ਇਲੈਕਸ਼ਨ ਲੜਨੀ ਹੈ, ਜੰਮ ਜੰਮ ਕੇ ਲੜੋ ਯਾਰ, ਚੋਣਾਂ ਲੜੋ ਤੇ ਬੰਦਿਆਂ ਵਾਲੀ ਗੱਲ ਕਰੋ। ਇਹ ਕਿਹੜੀਆਂ ਕਰਤੂਤਾਂ ਕਰਦੇ ਫਿਰਦੇ ਜੇ? ਕਿਹੜੀ ਸਿੱਖੀ ਦੀ ਗੱਲ ਕਰਦੇ ਜੇ? ਕਿਹੜੇ ਧਰਮ ਦੀ ਗੱਲ ਕਰਦੇ? ਕਿਹੜੇ ਪੰਥ ਦੀ ਗੱਲ ਕਰਦੇ? ਕਿਹੜੇ ਪੰਜਾਬ ਦੀ ਗੱਲ ਕਰਦੇ ਜੇ ਤੁਸੀਂ? ਪਤਾ ਨਹੀਂ ਕਿਹੜੀਆਂ ਬਲਾਵਾਂ ਜੇ। ਹਾਂਜੀ, ਕਿਹੜੀ ਕਤੀੜ ਜੇ ਤੁਸੀਂ? ਬੰਦਿਆਂ ਵਾਂਗੂੰ ਇਲੈਕਸ਼ਨ ਲੜੋ, ਜੇ ਵੱਜਣਾ ਤੇ ਮੇਰੀ ਹਿੱਕ 'ਚ ਵੱਜੋ ਆਣ ਕੇ, ਮੈਂ ਭੱਜਣ ਵਾਲਾ ਨਹੀਂਗਾ। ਜਿਹੜੀਆਂ ਮੈਂ ਲੋਕ ਸਭਾ ਚੋਣਾਂ ਲੜ ਰਿਹਾ ਹਾਂ, ਜਿਹੜੀਆਂ ਲਗਾਤਾਰ ਸ਼ਰਾਰਤਾਂ ਚੱਲ ਰਹੀਆਂ ਨੇ। ਹੁਣ ਇੱਕ ਸ਼ਰਾਰਤ ਸਾਹਮਣੇ ਆਈ ਹੈ ਕਿ ਇੱਕ ਖਬਰ ਚਲਾਈ ਜਾ ਰਹੀ ਹੈ ਸੋਸ਼ਲ ਮੀਡੀਆ 'ਚ, ਜਿਹੜੇ ਕਿਸੇ ਨਿਊਜ਼ ਚੈਨਲ ਦਾ ਲੋਗੋ ਲਾ ਕੇ, ਹਾਂਜੀ, ਤੇ ਉਹਦੇ ਥੱਲੇ ਖਬਰ ਬਣਾ ਕੇ ਚਲਾਈ ਜਾ ਰਹੀ ਕਿ ਵਿਰਸਾ ਸਿੰਘ ਵਲਟੋਹਾ ਨੇ ਜਿਹੜਾ ਆ ਉਹ ਆਪਣੀ ਉਮੀਦਵਾਰਤਾ ਜਿਹੜੀ ਆ ਵਾਪਸ ਲੈ ਲਈ। ਅਸੀਂ ਉਹ ਹੈ ਜਿਹੜੇ ਮੈਦਾਨ 'ਚ ਡਟ ਕੇ ਖੜਨ ਵਾਲੇ। ਕਿਉਂ ਰੱਬ ਤੋਂ ਝੂਠੇ ਪੈਂਦੇ ਜੀ ਯਾਰ? ਕਿਉਂ ਜੱਗ ਤੋਂ ਝੂਠੇ ਪੈਂਦੇ ਜੀ? ਕਿਉਂ ਲਾਹਨਤਾਂ ਲੈਂਦੇ ਜੇ ਲੋਕਾਂ ਤੋਂ? ਉਂਝ ਤੁਸੀਂ ਕਿਸੇ ਦਾ ਕੋਈ ਛੱਡਦੇ ਹੀ ਕੱਖ ਨਹੀਂ ਜੇ, ਤੇ ਕਰਤੂਤਾਂ ਤੁਸੀਂ ਇਹੋ ਜਿਹੀਆਂ ਕਰਦੇ ਜੇ ਜਿਹੜੀਆਂ ਮੇਰਾ ਖਿਆਲ ਉਹਦੀ ਦਰਗਾਹ 'ਚ ਵੀ ਮਾਫ ਨਹੀਂ ਹੈ। ਤੇ ਫਿਰ ਕਹਿੰਦੇ ਜੀ ਅਸੀਂ ਚੋਣਾਂ ਲੜਦੇ ਹਾਂ। ਕਿ ਜਿਹੜੀਆਂ ਮੈਨੂੰ ਲੈ ਕੇ, ਜਿਹੜੀਆਂ ਮੈਂ ਲੋਕ ਸਭਾ ਚੋਣਾਂ ਲੜ ਰਿਹਾ ਹਾਂ, ਜਿਹੜੀਆਂ ਲਗਾਤਾਰ ਸ਼ਰਾਰਤਾਂ ਚੱਲ ਰਹੀਆਂ ਨੇ, ਔਰ ਹੁਣ ਇੱਕ ਸ਼ਰਾਰਤ ਸਾਹਮਣੇ ਆਈ ਹੈ ਕਿ ਇੱਕ ਖਬਰ ਚਲਾਈ ਜਾ ਰਹੀ ਹੈ ਸੋਸ਼ਲ ਮੀਡੀਆ 'ਚ, ਜਿਹੜੇ ਕਿਸੇ ਨਿਊਜ਼ ਚੈਨਲ ਦਾ ਲੋਗੋ ਲਾ ਕੇ, ਹਾਂਜੀ, ਤੇ ਉਹਦੇ ਥੱਲੇ ਖਬਰ ਬਣਾ ਕੇ ਚਲਾਈ ਜਾ ਰਹੀ ਕਿ ਵਿਰਸਾ ਸਿੰਘ ਵਲਟੋਹਾ ਨੇ ਜਿਹੜਾ ਆ ਉਹ ਆਪਣੀ ਉਮੀਦਵਾਰਤਾ ਜਿਹੜੀ ਆ ਵਾਪਸ ਲੈ ਲਈ। ਅਸੀਂ ਉਹ ਹੈ ਜਿਹੜੇ ਮੈਦਾਨ 'ਚ ਡਟ ਕੇ ਖੜਨ ਵਾਲੇ ਔਰ ਸੱਚ ਤੇ ਚੱਲਣ ਵਾਲੇ ਆ। ਇਲੈਕਸ਼ਨ ਲੜਨੀ ਹੈ, ਜੰਮ ਜੰਮ ਕੇ ਲੜੋ ਯਾਰ, ਚੋਣਾਂ ਲੜੋ ਤੇ ਬੰਦਿਆਂ ਵਾਲੀ ਗੱਲ ਕਰੋ। ਇਹ ਕਿਹੜੀਆਂ ਕਰਤੂਤਾਂ ਕਰਦੇ ਫਿਰਦੇ ਜੇ? ਹਾਂਜੀ, ਕਿ ਇਹਨਾਂ ਗੱਲਾਂ ਨਾਲ ਪਾਰ ਉਤਾਰਾ ਪੈ ਜੂ? ਕਿਉਂ ਰੱਬ ਤੋਂ ਝੂਠੇ ਪੈਂਦੇ ਜੀ ਯਾਰ? ਕਿਉਂ ਜੱਗ ਤੋਂ ਝੂਠੇ ਪੈਂਦੇ ਜੀ? ਕਿਉਂ ਲਾਹਨਤਾਂ ਲੈਂਦੇ ਜੇ ਲੋਕਾਂ ਤੋਂ? ਉਂਝ ਤੁਸੀਂ ਕਿਸੇ ਦਾ ਕੋਈ ਛੱਡਦੇ ਹੀ ਕੱਖ ਨਹੀਂ ਜੇ, ਤੇ ਕਰਤੂਤਾਂ ਤੁਸੀਂ ਇਹੋ ਜਿਹੀਆਂ ਕਰਦੇ ਜੇ ਜਿਹੜੀਆਂ ਮੇਰਾ ਖਿਆਲ ਉਹਦੀ ਦਰਗਾਹ 'ਚ ਵੀ ਮਾਫ ਨਹੀਂ ਹੈ। ਤੇ ਫਿਰ ਕਹਿੰਦੇ ਜੀ ਅਸੀਂ ਚੋਣਾਂ ਲੜਦੇ ਹਾਂ। ਕਿਹੜੀ ਸਿੱਖੀ ਦੀ ਗੱਲ ਕਰਦੇ ਜੇ? ਕਿਹੜੇ ਧਰਮ ਦੀ ਗੱਲ ਕਰਦੇ? ਕਿਹੜੇ ਪੰਥ ਦੀ ਗੱਲ ਕਰਦੇ? ਕਿਹੜੇ ਪੰਜਾਬ ਦੀ ਗੱਲ ਕਰਦੇ ਜੇ ਤੁਸੀਂ? ਪਤਾ ਨਹੀਂ ਕਿਹੜੀਆਂ ਬਲਾਵਾਂ ਜੇ। ਹਾਂਜੀ, ਕਿਹੜੀ ਕਤੀੜ ਜੇ ਤੁਸੀਂ? ਬੰਦਿਆਂ ਵਾਂਗੂੰ ਇਲੈਕਸ਼ਨ ਲੜੋ, ਜੇ ਵੱਜਣਾ ਤੇ ਮੇਰੀ ਹਿੱਕ 'ਚ ਵੱਜੋ ਆਣ ਕੇ, ਮੈਂ ਭੱਜਣ ਵਾਲਾ ਨਹੀਂਗਾ। ਡਟਣ ਵਾਲਾ ਹੈ, ਖੜਨ ਵਾਲਾ ਹੈ, ਅਸੀਂ ਭਜਾਉਣ ਵਾਲਿਆਂ 'ਚ ਜ਼ਰੂਰ ਹੈਗੇ ਹਾਂ। ਇਸ ਕਰਕੇ ਮੈਂ ਸਮੁੱਚੇ ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਜਿਹੜੇ ਸੰਗਤ ਹੈ, ਉਹਨਾਂ ਅੱਗੇ ਹੱਥ ਬੰਨ੍ਹ ਕੇ ਬੇਨਤੀ ਕਰਦਾ ਹਾਂ ਕਿ ਆਹ ਵੇਖ ਲਓ, ਚੀਕਾਂ ਨਿਕਲੀਆਂ ਪਈਆਂ ਜੇ ਇਹਨਾਂ ਲੋਕਾਂ ਦੀ, ਤੇ ਚੀਕਾਂ ਤੁਹਾਡੇ ਸਿਰ ਤੇ ਨਿਕਲੀਆਂ ਹੈ। ਹਾਂਜੀ, ਬਥੇਰਾ ਇਹਨਾਂ ਗੁੰਮਰਾਹ ਕੀਤਾ, ਬਥੇਰਾ ਇਹਨਾਂ ਨੇ ਇਹ ਠੱਗੀ ਮਾਰਨ ਦੀ ਕੋਸ਼ਿਸ਼ ਕੀਤੀ ਹੈ, ਤੇ ਹੁਣ ਹੋਰ ਹੀ ਚਾਲਾਂ ਤੇ ਆਏ ਪਏ ਆ। ਨਾ ਕਰੋ ਯਾਰ ਇਸ ਤਰ੍ਹਾਂ, ਕੋਈ ਫਾਇਦਾ ਨਹੀਂ। ਤੇ ਜਿੰਦਾਬਾਦ, ਜਿੰਦਾਬਾਦ, ਅਕਾਲੀ ਦਲ ਜਿੰਦਾਬਾਦ, ਔਰ ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਵਾਸੀ ਤੇ ਵੋਟਰ ਜਿੰਦਾਬਾਦ।